ਪਤੀ ਨੇ ਹੀ ਆਪਣੀ ਪਤਨੀ ਦੇ ਨਾਲ ਨੈਸ਼ਨਲ ਹਾਈਵੇ ਦੇ ਉੱਤੇ ਚਾੜ੍ਹ ਦਿੱਤਾ ਚੰਨ ਤੇ ਫਿਰ ਜਦੋਂ ਹੋ ਗਈ ਅਜਿਹੀ ਗੱਲਬਾਤ ਤਾਂ ਫਿਰ ਬਣਾ ਦਿੱਤੀ ਝੂਠੀ ਕਹਾਣੀ, ਦਿਖਾ ਦਿੱਤਾ ਪੂਰਾ ਫਿਲਮੀ ਸੀਨ। ਪਰ ਪੁਲਿਸ ਨੂੰ ਇਸ ਵਿਅਕਤੀ ਦੇ ਫਿਲਮੀ ਸੀਨ ਤੇ ਯਕੀਨ ਨਾ ਆਇਆ ਤੇ ਤਫਤੀਸ਼ ਕੀਤੀ ਤਾਂ ਮਾਮਲਾ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਇਆ। ਖੰਨਾ 'ਚ ਨੈਸ਼ਨਲ ਹਾਈਵੇ ਤੇ ਔਰਤ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ, ਜਿਸ ਤੇ ਮ੍ਰਿਤਕਾ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਇਸ ਮਾਮਲੇ 'ਚ ਉਸ ਦਾ ਪਤੀ ਹੀ ਕਾਤਿਲ ਨਿਕਲਿਆ। ਪੁਲਿਸ ਨੇ ਬਾਰਾਂ ਘੰਟਿਆਂ ਦੇ ਵਿੱਚ ਅੰਨ੍ਹੇ ਕਤਲ ਦੀ ਗੁੱਥੀ ਸੁਲਝਾਉਣ ਦੇ ਵਿੱਚ ਸਫਲਤਾ ਹਾਸਲ ਕਰ ਲਈ, ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਸਹੁਰੇ ਘਰ ਜਾਂਦੇ ਸਮੇਂ ਗੌਰਵ ਨੇ ਕਾਰ ਰੋਕ ਕੇ ਆਪਣੀ ਪਤਨੀ ਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਤੇ ਫਿਰ ਡੈਸ਼ਬੋਰਡ ਦੇ ਨਾਲ ਦੋ ਵਾਰ ਸਿਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਬਾਅਦ ਦੇ ਵਿੱਚ ਕਤਲ ਨੂੰ ਹਾਦਸਾ ਅਤੇ ਲੁੱਟ ਦੀ ਵਾਰਦਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਪੁਲਿਸ ਦੇ ਸਾਹਮਣੇ ਆਪਣੀ ਝੂਠੀ ਕਹਾਣੀ ਨੂੰ ਸੱਚ ਨਹੀਂ ਕਰ ਸਕਿਆ। ਤਾਂ ਹੁਣ ਪਰਿਵਾਰ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
अब मामला ये था कि उनका जो लड़का है छोटा, उसकी उम्र करीबन पाँच से छः साल होगी, उसकी स्कूल की छुट्टियां पड़ गई थी। तो उनका प्रोग्राम बना हुआ था कि हम सहारनपुर आएंगे, लेकिन इधर प्रोग्राम मम्मी पापा का भी एक दिन पहले का बना हुआ था कि हम लोग लुधियाना जाएंगे। तो मम्मी पापा ने उनको बोला कि हम लुधियाना आ रहे हैं, तो उन्होंने कहा नहीं, आप लोग नहीं आओगे, हम खुद आ रहे हैं, हम कल ही आ रहे हैं। तो वो लोग सुबह जैसे यहाँ से रवाना हुए। रवाना होने के बाद हमारे को सुबह हमारे को तो एक दिन पहले ये पता चल गया था कि वो निकल गए हैं। हमने सुबह छः बजे ट्राई किया, लेकिन कोई हमारा फ़ोन नहीं उठाया। हमने आज पंद्रह मिनट के बाद और फ़ोन किया। ऐसे करते हुए करीबन सात बजे तक हमने फ़ोन ट्राई किया, कोई रिस्पॉन्स नहीं आया। फिर उसके बाद एक बार और फ़ोन ट्राई किया, तो जो हमारे जमाई हैं उन्होंने हड़बड़ाहट में एकदम फ़ोन उठाया। वो बोलते हैं कि मैं अभी बात करता हूँ, अभी बात करता हूँ, थोड़ी देर रुक जाओ, अभी बात करता हूँ, मतलब बहुत घबराए हुए। हमारे को थोड़ा फील हुआ कि यार बच्चे साथ आ रहे हैं, कोहरा है, ठंड का टाइम है, कुछ ऊंच नीच ना होगी हो। हमने फिर ट्राई किया फ़ोन करना, उन्होंने फिर कोई एक बार भी फ़ोन नहीं उठाया। फ़ोन उठाने के बाद हमने कि भाई तू, हमने दूसरे बंदे को कहा अपने कि भाई तू कर, छोटे भाई को कहा कि तू कर, तो तब भी किसी ने नहीं उठाया। मेरे पास उनके बड़े भाई का नंबर नहीं था, तो मैंने अपनी मौसी के लड़के से वो नंबर व्हाट्सएप पे ले लिया।
ਅਰੇਂਜ किया।
मैंने फ़ोन किया, एक दो बार में फ़ोन नहीं उठा, एक फिर तीसरी बार में या दूसरी बार में वो फ़ोन उठ गया था। तो वो बोलते हैं कि मैंने बोला हेलो, कह रहे हाँ जी कौन? मैंने कहा जी मैं रीमा का भाई बोल रहा हूँ, मैं सहारनपुर से। कह रही अमित, कह रहे वो अमित, वो रीमा वो डेथ हो गई, उसकी डेथ हो गई है।
अब हमारे घर में तो मातम फैल गया एकदम।
उन्होंने बताया कैसे हुई?
ये नहीं ये नहीं बताया, ये नहीं बताया, बस ये बताया कि हो गई है।
नहीं, ये बताया एक्सीडेंट हुआ।
ਇਸ ਮਾਮਲੇ ਤੇ ਡੀਐਸਪੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਮੈਟਰ ਹੈ ਜਿਹੜੀ ਲੜਕੀ ਡੈਥ ਹੋਈ ਹੈ?
ਇਹ ਜੀ ਕੱਲ੍ਹ ਸਾਨੂੰ ਕਰੀਬ ਬਾਰਾਂ ਵਜੇ ਹੈਲਪਲਾਈਨ ਇੱਕ ਸੌ ਬਾਰਾਂ 'ਤੇ ਫੋਨ ਆਇਆ ਵੀ ਅ, ਗੌਰਵ ਕੁਮਾਰ ਆਪਣੇ ਬੱਚੇ ਤੇ ਆਪਣੀ ਵਾਈਫ ਰੀਮਾ ਨਾਲ ਅ, ਆਪਦੇ ਸਹੁਰੀ ਸਹਾਰਨਪੁਰ ਜਾ ਰਿਹਾ ਸੀਗਾ ਤੇ ਰਸਤੇ 'ਚ ਉਹਦੀ ਗੱਡੀ ਦੇ ਇੱਕ ਟਾਇਰ 'ਚ ਹਵਾ ਘੱਟ ਹੋ ਗਈ ਤੇ ਉਹ ਹਵਾ ਪਾਉਣ ਲਈ ਪੰਪਾਂ ਤੋਂ ਪੁੱਛਦਾ ਰਿਹਾ, ਪਰ ਉਹਨੂੰ ਕੋਈ ਪ- ਪੰਪ ਨਹੀਂ ਮਿਲਿਆ ਤੇ ਸਰਵਿਸ ਰੋਡ 'ਤੇ ਕਹਿੰਦਾ ਮੈਂ ਗੱਡੀ ਲਗਾਈ, ਅਕ੍ਰੋਸ ਦੀ ਰੋਡ ਦੂਜੇ ਪੰਪ ਤੋਂ ਜਾ ਕੇ ਪਤਾ ਕਰਨ ਲੱਗਿਆ ਵੀ ਇੱਥੇ ਹਵਾ ਵਾਲਾ ਹੈਗਾ ਜਾਂ ਹੈ ਨਹੀਂ। ਤਾਂ ਕਹਿੰਦਾ ਜਦੋਂ ਮੈਂ ਪਤਾ ਕਰਕੇ ਵਾਪਸ ਆਇਆ ਤਾਂ ਉਹਦੀ ਵਾਈਫ ਰੀਮਾ ਅਨਕੌਂਸ਼ੀਅਸ ਪਈ ਸੀ, ਉਹਨੂੰ ਹਿਲਾ ਹਲੂ ਕੇ ਦੇਖਿਆ ਤੇ ਉਹਦੇ ਕੁਛ ਸੱਟਾਂ ਦੇ ਨਿਸ਼ਾਨ ਸੀਗੇ। ਤੇ ਕਹਿੰਦਾ ਵੀ ਉਹ ਤੋਂ ਬਾਅਦ ਮੈਂ ਗੱਡੀ ਵਾਪਸ ਮੋੜ ਕੇ ਤੇ ਆਪਣਾ ਇੱਕ ਹਸਪੀਟਲ ਦੇ ਰਸਤੇ 'ਚ ਆਉਂਦਾ ਸਾਹਨੇਵਾਲ, ਸਾਹਨੇਵਾਲ ਹਸਪੀਟਲ ਲੈ ਕੇ ਗਿਆ ਤੇ ਉਹਨਾਂ ਨੇ ਉੱਥੇ ਉਹਨੂੰ ਬ੍ਰੌਡ ਡੈਡ ਕਰਾਰ ਦਿੱਤਾ। ਫਿਰ ਇਹ ਡੈੱਡ ਬੋਡੀ ਆਪਦੇ ਘਰੇ ਸ਼ਿਮਲਾਪੁਰੀ ਰੱਖ ਕੇ ਮੌਕੇ 'ਤੇ ਆਪਦੇ ਦੋਸਤਾਂ ਨਾਲ ਫਿਰ ਵਾਪਸ ਆਇਆ। ਉੱਥੇ ਆ ਕੇ ਇਹਨੇ ਇਹ ਅ, ਇੱਕ ਸੌ ਬਾਰਾਂ 'ਤੇ ਕਾਲ ਕੀਤੀ। ਇਹ ਜਿਹੜੀ ਘਟਨਾ ਹੈ ਸੁਬਾਹ ਸਾਢੇ ਸੱਤ ਵਜੇ ਦੀ ਹੈ ਤੇ ਸਾਨੂੰ ਕਾਲ ਮਿਲ ਆਉਂਦੀ ਹੈ ਇਹਨਾਂ ਦੀ ਬਾਰਾਂ ਵਜੇ ਤੇ ਉਹਦੀ ਜਦੋਂ ਸਟੋਰੀ ਸੁਣੀ ਤੇ ਸਾਨੂੰ ਕੋਈ ਸਟੋਰੀ 'ਚ ਲੂਪ ਹੋਲਸ ਲੱਗੇ। ਮੈਂ ਮੌਕੇ 'ਤੇ ਪਹੁੰਚਿਆ, ਐਸ ਐਚ ਓ ਸਦਰ ਮੌਕੇ 'ਤੇ ਪਹੁੰਚੇ, ਇੰਚਾਰਜ ਸੀ ਆਈ ਏ ਮੌਕੇ 'ਤੇ ਆਪ- ਆਪਣੀ ਟੀਮ ਲੈ ਕੇ ਆ ਗਏ। ਅਸੀਂ ਪੈਟਰੋਲ ਪੰਪਾਂ ਦੀ ਚੈਕਿੰਗ ਸ਼ੁਰੂ ਕੀਤੀ। ਜਿਹੜੇ ਪੈਟਰੋਲ ਪੰਪ ਤੋਂ ਕਹਿ ਰਿਹਾ ਸੀ ਮੈਂ ਤੇਲ ਪਵਾਇਆ, ਪਹਿਲਾਂ ਤਾਂ ਉੱਥੋਂ ਪਤਾ ਲੱਗਿਆ ਵੀ ਇੱਥੋਂ ਕਿਸੇ ਵੀ ਆਈ ਟਵੰਟੀ ਨੇ ਤੇਲ ਨਹੀਂ ਪਵਾਇਆ ਤੇ ਜਿੰਨੇ ਦਾ ਉਹ ਤੇਲ ਕਹਿ ਰਿਹਾ ਸੀ ਓਨੇ ਦਾ ਪਵਾਇਆ ਨਹੀਂ। ਉਹ ਪੰਪ ਉੱਥੋਂ ਅੱਠ ਕਿਲੋਮੀਟਰ ਪਿੱਛੇ ਸੀ। ਉਨੀ ਦੇਰ 'ਚ ਅ, ਲੜਕੀ ਦੇ ਮਾਤਾ ਪਿਤਾ ਆ ਗਏ। ਉਹਦੇ ਫਾਦਰ ਹੈਗੇ ਪ੍ਰੀਤਮ ਸਿੰਘ ਪੁੱਤਰ ਚਤਰ ਸਿੰਘ ਸਹਾਰਨਪੁਰ ਤੋਂ, ਉਹ ਆ ਗਏ। ਉਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਕਿ ਇਹ ਜਦੋਂ ਦੀ ਅ, ਵਿਆਹ ਹੋਇਆ ਉਦੋਂ ਦੇ ਇਹਨਾਂ ਦੇ ਆਪਸ 'ਚ ਸੰਬੰਧ ਠੀਕ ਨਹੀਂ ਤੇ ਇਹ ਸਾਡੀ ਕੁੜੀ ਨੂੰ ਤਲਾਕ ਦੇਣਾ ਚਾਹੁੰਦਾ ਸੀ। ਇੱਕ ਵਾਰੀ ਇਹ ਦੋ ਤਿੰਨ ਮਹੀਨੇ ਆਪਦੇ ਪੇਕੀ ਰਹਿ ਕੇ ਵੀ ਆਈ ਸੀ ਤੇ ਕੁਝ ਦਿਨ ਪਹਿਲਾਂ ਵੀ ਇਹਨਾਂ ਦਾ ਤਕਰਾਰ ਹੋਇਆ ਸੀਗਾ ਤੇ ਜਿਸ ਤੇ ਕਹਿ ਰਿਹਾ ਸੀਗਾ ਵੀ ਅਸੀਂ ਮਿਲਣ ਆ ਰਹੇ ਹਾਂ ਤੇ ਤੁਹਾਡੇ ਕੋਲ ਇੱਕ ਰਾਤ ਲਾ ਕੇ ਵਾਪਸ ਚਲੇ ਜਾਵਾਂਗੇ, ਤੇ ਸੁਬਾਹ ਇਹ ਆਪਣੇ ਸਹੁਰੀ ਜਾ ਰਿਹਾ ਸੀਗਾ। ਜਦੋਂ ਇਹਦੀ ਹਿਸਟਰੀ ਦਾ ਪਤਾ ਲੱਗਿਆ ਫਿਰ ਅਸੀਂ ਇਹ ਤੋਂ ਇਹਦੀ ਕਹਾਣੀ ਨੂੰ ਝੁਠਲਾਉਂਦੇ ਹੋਏ ਪੁੱਛਗਿੱਛ ਸ਼ੁਰੂ ਕੀਤੀ। ਫਿਰ ਦੌਰਾਨੇ ਪੁੱਛਗਿੱਛ ਹੀ ਇਹਨੇ ਮੰਨਿਆ ਵੀ ਜੀ ਜਦੋਂ ਅਸੀਂ ਰਸਤੇ 'ਚ ਆ ਰਹੇ ਸੀਗੇ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ, ਇਹਨੇ ਗੱਡੀ ਇੱਕ ਸੁੰਨਸਾਨ ਜਗ੍ਹਾ 'ਤੇ ਰੱਖ- ਅਹ ਲਾਈ, ਇਹਦੇ ਆਪਣੇ ਬੇਟੇ ਨੂੰ ਕਿਹਾ ਵੀ ਮੈਂ ਤੈਨੂੰ ਕੋਈ ਅਹ, ਚੀਜ਼ ਦਵਾਉਣਾ, ਉਹਨੂੰ ਗੱਡੀ 'ਚੋਂ ਬਾਹਰ ਕੱਢਿਆ, ਉਹਦੀ ਗਰਦਨ ਪਕੜ ਕੇ ਤੇ ਉੱਥੇ ਹੀ ਗੱਡੀ 'ਚ ਹੀ ਦੋ ਤਿੰਨ ਵਾਰੀ ਉਹਦਾ ਸਿਰ ਸੀਗਾ ਜਿਹੜਾ ਡੈਸ਼ਬੋਰਡ ਨਾਲ ਮਾਰਿਆ। ਫਿਰ ਉਹਨੂੰ ਛੱਡ ਕੇ ਤੇ ਐਲੀਬਾਈ ਬਣਾਉਣ ਵਾਸਤੇ ਪੰਪ 'ਤੇ ਗਿਆ, ਪੰਪ 'ਤੇ ਗੇੜਾ ਦੇ ਕੇ ਵਾਸ਼ਰੂਮ ਜਾ ਕੇ ਤੇ ਵਾਪਸ ਆ ਗਿਆ ਤੇ ਉਹਨੇ ਉਹ ਸਾਰੀਆਂ ਆਪਦੀ ਵੀਡੀਓ ਕੈਪਚਰ ਕਰਵਾ ਕੇ ਤੇ ਉੱਥੋਂ ਗੱਡੀ ਲੈ ਕੇ ਵਾਪਸ ਚਲਾ ਗਿਆ। ਜਿਹੜੀ ਇਹਨਾਂ ਨੇ ਆਪਦੇ ਇਨ-ਲਾਜ਼ ਨੂੰ ਸਟੋਰੀ ਸੁਣਾਈ ਉਹਦੇ 'ਚ ਇਹ ਸੀਗਾ ਜੀ ਵੀ ਮੈਂ ਗੱਡੀ ਸੁੰਨੀ ਛੱਡ ਕੇ ਚਲਾ ਗਿਆ, ਰੀਮਾ ਇਹਦੇ ਵਿੱਚ ਬੈਠੀ ਸੀ ਤੇ ਕੋਈ ਗੱਡੀ 'ਚ ਗੱਡੀ ਮਾਰ ਗਿਆ ਜਿਹਦੇ ਨਾਲ ਇਹਦੀ ਡੈਥ ਹੋ ਗਈ। ਮਤਲਬ ਇਹਦੀਆਂ ਸਟੇਟਮੈਂਟਸ ਆਪਸ 'ਚ ਰਲ ਨਹੀਂ ਸੀ ਰਹੀਆਂ, ਜਿਹਦੇ ਕਰਕੇ ਸਾਨੂੰ ਸ਼ੱਕ ਹੋਇਆ। ਤੇ ਫਿਰ ਜਦੋਂ ਸ਼ਾਮ ਨੂੰ ਇਹਦੇ ਤੋਂ ਪੁੱਛਗਿੱਛ ਹੋਈ ਤਾਂ ਸਾਰੀ ਸਟੋਰੀ ਸਾਹਮਣੇ ਆਈ। ਹੁਣ ਇਹਦੀ ਅਰੈਸਟ ਪਾ ਲਈ ਹੈ, ਅੱਜ ਇਹਨੂੰ ਪੇਸ਼ ਕਰਕੇ ਹੋਰ ਰਿਮਾਂਡ ਲਵਾਂਗੇ।
ਸਰ, ਵਜ੍ਹਾ ਕੀ ਸਾਹਮਣੇ ਆਈ, ਕੋਈ ਦੱਸਿਆ ਨਹੀਂ?
ਇਹ ਦੱਸ ਰਹੇ ਆ ਵੀ ਕੁੜੀ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ, ਮੈਡੀਕਲੀ ਫਿਟ ਨਹੀਂ ਸੀ ਰਹਿੰਦੀ। ਪਿੱਛੇ ਜਿਹੇ ਇਹਦਾ ਇੱਕ ਮਿਸਕੈਰੇਜ ਵੀ ਹੋ ਗਿਆ ਸੀ ਤੇ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਤਕਰਾਰ ਰਹਿੰਦਾ ਸੀਗਾ ਤੇ ਇਹ ਇਹਦੇ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ ਵੀ ਤਲਾਕ ਹੋ ਜੇ ਜਾਂ ਕੁਛ ਹੋਰ ਹੋ ਜੇ ਤੇ ਮੈਂ ਰੀਮੈਰਿਜ ਕਰਵਾ ਸਕਾਂ।
ਸਰ, ਇਹ ਇਕੱਲਾ ਹੀ ਇਨਵੋਲਵ ਹੈ, ਕੋਈ ਹੋਰ ਤਾਂ ਨਹੀਂ ਇਨਵੋਲਵ?
ਹਜੇ ਤੱਕ ਤਾਂ ਇਹਦੀ ਇਕੱਲੇ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਜੀ। ਜੇ ਕੋਈ ਦੌਰਾਨੇ ਤਫਤੀਸ਼ ਕੋਈ ਹੋਰ ਚੀਜ਼ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ।
ਬਾਈ ਪ੍ਰੋਫੈਸ਼ਨ ਕੀ ਕੰਮ ਕਰਦਾ?
ਇਹ ਕੇਟਰਿੰਗ ਦਾ ਤੇ ਹਲਵਾਈ ਦਾ ਕੰਮ ਕਰਦਾ ਜੀ। ਦੋ ਭਰਾ ਨੇ, ਇਹਨਾਂ ਦੀ ਦੁਕਾਨ ਹੈ ਉੱਥੇ ਸ਼ਿਮਲਾਪੁਰੀ 'ਚ, ਹਲਵਾਈ ਦਾ ਕੰਮ ਕਰਦਾ।
ਕੋਈ ਨਸ਼ਾ ਹੋਇਆ ਤਾਂ ਨਹੀਂ ਕਰਦਾ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ।
ਪਹਿਲੇ ਕੋਈ ਮੁਕੱਦਮਾ ਦਰਜ ਨਹੀਂ ਹੋਇਆ?
ਨਹੀਂ, ਪਹਿਲਾਂ ਕੋਈ ਮੁਕੱਦਮਾ ਨਹੀਂ ਇਹਦੇ ਤੇ ਹਜੇ ਤੱਕ ਸਾਡੇ ਸਾਹਮਣੇ ਆਇਆ।
ਸਰ, ਪੋਸਟਮਾਰਟਮ ਵਗੈਰਾ ਕਰਵਾ ਤਾ?
ਅੱਜ ਪੋਸਟਮਾਰਟਮ ਹੋਵੇਗਾ ਜੀ। ਪੋਸਟਮਾਰਟਮ ਕਰਕੇ ਲਾਸ਼ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰਾਂਗੇ। ਲਾਸ਼ ਅਜੇ ਮੋਰਚਰੀ 'ਚ ਹੈ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਘਰੇਲੂ ਲੜਾਈ ਝਗੜੇ ਵੀ ਗੰਭੀਰ ਰੂਪ ਧਾਰਨ ਕਰ ਰਹੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।